ਹਾਂਜੀ, Fikarmand media ਪਹੁੰਚਿਆ ਅੱਜ ਬਰਨਾਲਾ ਵਿਖੇ। ਅੱਜ ਇੱਥੇ ਇੱਕ ਲਛਮਣ ਸਿੰਘ ਜੀ ਸਰ ਵੱਲੋਂ ਇੱਕ SC/ST ਜੋ ਕਿ ਸੈਂਟਰ ਸਰਕਾਰ ਦੀਆਂ ਸਕੀਮਾਂ ਚੱਲਦੀਆਂ ਰੁਜ਼ਗਾਰ ਪ੍ਰਤੀ, ਉਹਦੇ ਪ੍ਰਤੀ ਇੱਕ ਸੈਮੀਨਾਰ ਕਰਵਾਇਆ ਗਿਆ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਲਛਮਣ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਣੀ ਜਿਹੜੀ ਸੰਸਥਾ ਜੀ ਜਿਹਦੇ ਪ੍ਰਤੀ ਤੁਸੀਂ ਸੈਮੀਨਾਰ ਕਰਾਇਆ, ਉਹਦੇ ਬਾਰੇ ਜਾਣਕਾਰੀ।
ਅੱਜ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਪੰਜਾਬ, ਜਿਹਦਾ ਮੈਂ ਫਾਊਂਡਰ ਔਰ ਜੋ 2008 ਤੋਂ ਵਰਕ ਕਰ ਰਹੀ ਹੈ, ਮੇਰੇ ਨਾਲ ਮੇਰੇ ਬਹੁਤ ਸਾਰੇ ਸਾਥੀ ਅਧਿਆਪਕ ਜਿਹੜੇ ਹੈ ਲੰਬੇ ਸਮੇਂ ਤੋਂ ਸਾਡੇ ਜ਼ਿਲ੍ਹੇ ਬਰਨਾਲੇ ਦੇ ਆਫੀਸਰ ਸਾਹਿਬਾਨ, ਸਾਰੇ ਮੁਲਾਜ਼ਮ, ਅੱਜ ਪੂਰੇ ਪੰਜਾਬ ਤੋਂ ਬਹੁਤ ਸਾਰੇ ਹੋਰ ਆਫੀਸਰ ਸਾਹਿਬਾਨ ਆ ਜਿਹੜੇ ਉਹ ਅਸੀਂ ਲਗਾਤਾਰ ਇੱਕ ਦੋ ਸਾਲਾਂ ਬਾਅਦ ਅਸੀਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਲਈ ਮੋਟੀਵੇਟ ਕਰਦੇ ਹਾਂ। ਤੇ ਅਸੀਂ ਅੱਜ ਜਿਵੇਂ ਪਹਿਲਾਂ ਹੀ ਧਾਲੀਵਾਲ ਸਾਹਿਬ ਕਹਿ ਕੇ ਗਏ ਨੇ, ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ ਜਿਹੜੇ ਸਾਡੇ ਪੂਰੇ ਪੰਜਾਬ ਦੇ ਵਿੱਚ, ਮਤਲਬ ਆਲ ਇੰਡੀਆ ਲੈਵਲ ਤੇ ਸਾਡੀ ਕਮਿਊਨਿਟੀ ਨੂੰ ਗਾਈਡ ਕਰਦੇ ਨੇ, ਉਹਨਾਂ ਦੀ ਹਰ ਬੁਲੰਦੀਆਂ ਤੇ ਲਿਜਾਣ ਲਈ ਦੱਸ ਕੇ ਗਏ ਕਿ ਅਸੀਂ ਸਮੇਂ ਦੇ ਹਾਣੀ ਹੋਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਬੱਚਿਆਂ ਨੂੰ, ਅੱਜ ਸਾਡੇ ਨਾਲ ਬੇਟੀਆਂ ਖੜੀਆਂ ਨੇ, ਲੜਕੇ ਆਏ ਆ, ਬਹੁਤ ਸਾਰੇ ਲੜਕੇ ਚਲੇ ਗਏ ਹੁਣ, ਤੇ ਵੀ ਇਹ ਵੀ ਗਵਰਨਮੈਂਟ ਦੀ ਨੌਕਰੀਆਂ ਦੀ ਝਾਕ ਛੱਡ ਕੇ, ਕਿਉਂਕਿ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਨਹੀਂ ਮਿਲ ਸਕਦੀਆਂ, ਤੇ ਇਸ ਕਰਕੇ ਉਹ ਆਪਣੇ ਆਪ ਮਾਲਕ ਬਣਨ ਵਾਲੀ ਗੱਲ ਕਰਨ। ਔਰ ਸਾਡਾ ਵੱਡਾ ਹਿੱਸਾ ਹੈ, ਸਰਕਾਰ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਦਿੰਦੀ ਆ ਔਰ ਇੱਕ ਬਹੁਤ ਵੱਡਾ ਤਬਕਾ ਭਾਰਤ ਦੇ ਵਿੱਚ ਜਿਹੜਾ ਮਤਲਬ ਸਿਰਫ ਇਕੱਲਾ ਕੰਜ਼ਿਊਮਰ ਹੈ ਤੇ ਉਸ ਦੀ ਸਾਰੀ ਜਿੰਨੀ ਟੋਟਲ ਇਨਕਮ ਆ ਉਹ ਵਾਪਸ ਚਲੀ ਜਾਂਦੀ ਆ ਤੇ ਉਹਨਾਂ ਕੋਲੇ ਜਿਹੜੀ ਸੇਵਿੰਗ ਹੁੰਦੀ ਆ, ਜੇਕਰ ਇਸ ਦੇ ਸਮਾਜ ਦੇ ਵਿੱਚੋਂ ਹੀ ਲੋਕ ਆਪਣੇ ਬੱਚੇ ਆਪਦੇ ਬਿਜ਼ਨਸ ਕਰਨਗੇ, ਆਪਣੇ ਪ੍ਰੋਡਕਸ਼ਨ ਤਿਆਰ ਕਰਨਗੇ, ਤਾਂ ਜਿਹੜੀ ਗਰੀਬੀ ਦਾ ਗੈਪ ਘਟੂਗਾ। ਜਿੰਨੀ ਪਾਪੂਲੇਸ਼ਨ ਹੈ, ਜੇ ਪੰਜਾਬ ਦੀ ਗੱਲ ਕਰੀਏ ਤਾਂ ਹੁਣ 33% SC/ST ਇੱਥੇ ਪਾਪੂਲੇਸ਼ਨ ਹੈ, 33 ਥਾਂ ਤੇ 34% ਆ, ਪਰ 34% ਬਿਜ਼ਨਸ 1% ਵੀ ਹੈ, ਹਨਾ। ਸੋ ਕੁੱਲ ਜਿਹੜੇ ਜਿੰਨੀਆਂ ਵੀ ਚੀਜ਼ਾਂ ਇੱਥੇ ਪੈਦਾ ਹੁੰਦੀਆਂ ਨੇ ਉਹ ਅਸੀਂ ਯੂਜ਼ ਤਾਂ ਕਰਦੇ ਹਾਂ, ਨਿੱਕੀ ਸੂਈ ਤੋਂ ਲੈ ਕੇ ਵੱਡੀਆਂ ਵੱਡੀਆਂ ਗੱਡੀਆਂ ਯੂਜ਼ ਕਰਦੇ ਹਾਂ, ਪਰ ਬਣਾਉਂਦੇ ਕੀ ਆ?
ਅੱਛਾ ਸਰ, ਇਹ ਸੰਸਥਾ ਰਾਹੀਂ ਲੋਨ ਆ ਜਿਹੜਾ ਕਿੰਨਾ ਲੋਨ ਹੈ?
ਨਹੀਂ ਦੇਖੋ, ਇਹ ਗਵਰਨਮੈਂਟ ਦੀਆਂ ਜਿਹੜੀਆਂ ਪਾਲਿਸੀਆਂ ਨੇ, ਜਿਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਹੈ, ਹਨਾ, ਜੇ SC/ST ਹੱਬ ਨਾਲ ਜੁੜਨਾ ਕੋਈ ਚਾਹੇ ਤਾਂ 2 ਕਰੋੜ ਤੱਕ ਲੋਨ ਹੈ ਔਰ 25% ਸਬਸਿਡੀ ਹੈ।
ਕਿਹੜੇ ਕਿਹੜੇ ਰੁਜ਼ਗਾਰ ਆਉਂਦੇ ਇਹਦੇ ਵਿੱਚ?
ਤੁਸੀਂ ਪ੍ਰੋਡਕਸ਼ਨ ਦੇ ਵਿੱਚ ਜੋ ਵੀ ਤੁਹਾਡਾ ਸਕਿੱਲ ਹੈ, ਹਨਾ, ਜਿਹੜੀ ਵੀ ਚੀਜ਼ ਤੁਸੀਂ ਤਿਆਰ ਕਰਨੀ ਚਾਹੋ ਉਹ ਤਿਆਰ ਕਰ ਸਕਦੇ ਹੋ।
ਅੱਛਾ, ਇਹ ਤੁਹਾਡਾ ਜਿਹੜਾ ਸੈਮੀਨਾਰ ਹੈ, ਕਿੰਨਵਾਂ ਸੈਮੀਨਾਰ ਹੈ?
ਸਰ ਇੱਦਾਂ ਪਹਿਲਾਂ ਸਾਡੇ ਐਜੂਕੇਸ਼ਨ ਤੇ ਚੱਲਦੇ ਰਹੇ ਨੇ ਤੇ ਹੁਣ ਐਤਕੀ ਜੇ ਅਸੀਂ ਇਕੱਲਾ ਬਿਜ਼ਨਸ ਤੇ ਤਾਂ ਪਹਿਲਾ ਵਾ, ਮੈਂ ਕਾਫੀ ਟਾਈਮ ਤੋਂ ਸੋਚਦਾ ਆ ਰਿਹਾ ਸੀ ਔਰ ਬਹੁਤ ਸਾਰੇ ਅਸੀਂ ਸਮਾਗਮਾਂ 'ਚ ਜਦੋਂ ਜਾਂਦੇ ਹਾਂ, ਬੋਲਦੇ ਹਾਂ, ਤਾਂ ਅਕਸਰ ਪੋਲੀਟੀਕਲੀ ਜਾਂ ਇਕੱਲੀ ਐਜੂਕੇਸ਼ਨ, ਗਵਰਨਮੈਂਟ ਸਰਵਿਸ 'ਚ ਜਾਣ ਵਾਸਤੇ ਹੀ ਜ਼ਿਆਦਾਤਰ ਗੱਲਾਂ ਹੁੰਦੀਆਂ ਨੇ। ਤਾਂ ਅਸੀਂ ਸਾਰੇ ਜਣੇ, ਮੇਰੇ ਸਾਥੀ ਸਰ ਸਿੰਦਰਪਾਲ ਸਿੰਘ ਜੀ ਖੜੇ ਨੇ, ਹੋਰ ਸਾਰੇ ਟੀਚਰਸ ਨੇ, ਅਸੀਂ ਇਹ ਮਹਿਸੂਸ ਕੀਤਾ ਵੀ ਸਾਡੇ ਬੱਚਿਆਂ ਨੂੰ ਅਸੀਂ ਬਿਜ਼ਨਸ ਵੱਲ ਪ੍ਰੇਰਿਤ ਕਰੀਏ। ਸੋ ਇਸ ਕਰਕੇ ਇਹ ਸਾਡਾ ਇਸ ਕਿਸਮ ਦਾ ਪਹਿਲਾ ਹੀ ਐਤਕੀ ਸਮਾਗਮ ਸੀਗਾ ਔਰ ਅੱਗੇ ਤੋਂ ਸਪੈਸ਼ਲ ਹੋਰ ਇਸ ਤਰ੍ਹਾਂ ਦੇ ਲਗਾਤਾਰ ਪ੍ਰੋਗਰਾਮ ਜ਼ਿਲ੍ਹਾ ਵਾਈਜ਼ ਚੱਲਦੇ ਰਹਿਣਗੇ।
ਤੁਸੀਂ ਕਿਸੇ ਨੂੰ ਲੋਨ ਦਵਾਇਆ ਹੋਵੇ ਜਿਹਨੇ ਕਾਮਯਾਬੀ ਹਾਸਲ ਕਰੀ ਹੋਵੇ?
ਹਾਂਜੀ, ਮੈਂ ਪਿਛਲੇ ਸਾਲਾਂ ਦੇ ਵਿੱਚ ਅਸੀਂ, ਮੇਰਾ ਖਿਆਲ ਲਗਭਗ 14-15 ਦੀ ਗੱਲ ਹੈ, ਤਪੇ ਤੋਂ ਮੁੰਡਾ ਸੀ ਸਾਡਾ ਬੱਗਾ ਸਿੰਘ, ਬੱਗਾ ਆਰਟ ਦੇ ਨਾਂ ਨਾਲ ਬੜਾ ਮਸ਼ਹੂਰ ਆ, ਤੇ ਉਹਨਾਂ ਨੂੰ ਪਹਿਲੀ ਵਾਰ 5 ਲੱਖ ਰੁਪਏ ਦਾ ਲੋਨ ਦਵਾਇਆ ਸੀ, ਉਹਦੇ 'ਚ 1.5 ਲੱਖ ਰੁਪਏ ਸਬਸਿਡੀ ਸੀ। ਔਰ ਅੱਜ ਖੁਸ਼ੀ ਹੋ ਰਹੀ ਆ ਵੀ ਉਹ ਮੁੰਡੇ ਨੇ ਇੰਨਾ ਕੁ ਗਰੋ ਕੀਤਾ, ਕਿਉਂਕਿ ਉਹਦੇ ਸੀਸੇ ਦਾ ਵਰਕ।
ਹਾਂਜੀ ਸਰ ਜੀ, ਕੀ ਨਾਮ ਹੈ ਜੀ?
Samandar Singh Gajjanwala, ਪ੍ਰਧਾਨ, ਆਲ ਇੰਡੀਆ ਵੈਲਫੇਅਰ ਐਸੋਸੀਏਸ਼ਨ।
ਸਰ ਜੀ, ਇੱਕ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਬਰਨਾਲਾ ਵਿਖੇ ਤੇ ਇੱਥੇ ਇੱਕ ਸਮਾਗਮ ਕੀਤਾ ਗਿਆ, ਪ੍ਰੋਗਰਾਮ ਕੀਤਾ ਗਿਆ, ਸੋ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਪ੍ਰੋਗਰਾਮ ਕੀਤਾ ਗਿਆ ਹੈਗਾ ਸਾਡੇ ਐਸੋਸੀਏਸ਼ਨ ਸੰਸਥਾ ਜਿਹੜੇ ਬਾਬਾ ਜੀਵਨ ਸਿੰਘ ਐਜੂਕੇਸ਼ਨ ਜਿਹੜਾ ਐਜੂਕੇਸ਼ਨ ਹੈਗੀ ਆ, ਉਹਨਾਂ ਦੇ ਪ੍ਰੈਜ਼ੀਡੈਂਟ ਹੈਗੇ ਨੇ ਤੇ ਉਹਨਾਂ ਨੇ ਜਿਹੜਾ ਹੈਗਾ National SC ST Hub Ludhiana ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਕੰਮਾਂ ਵਾਸਤੇ, ਵੱਖ-ਵੱਖ ਕਾਰਖਾਨਿਆਂ ਵਾਸਤੇ ਜਾਂ ਕੰਮਾਂ ਕਾਰਾਂ ਵਾਸਤੇ ਜਿਹੜਾ ਹੈਗਾ ਉਹ ਦੱਸਿਆ ਗਿਆ, ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਹੈਗੀਆਂ ਤੇ ਉਹਨਾਂ ਦੀ ਜਾਣਕਾਰੀ ਦੇਣ ਵਾਸਤੇ ਇੱਥੇ ਜਿਹੜੇ ਸਟੂਡੈਂਟਾਂ ਨੂੰ ਬੁਲਾਇਆ ਗਿਆ ਸੀਗਾ, ਨਾਲ ਉਹਨਾਂ ਦੇ ਪੇਰੈਂਟਸ ਤੇ ਬਾਹਰੋਂ ਜਿਹੜੇ ਸਾਥੀ ਸੀਗੇ ਉਹ ਆਏ ਹੈਗੇ ਆ। ਜਿਹਦੇ ਵਿੱਚ ਦੱਸਿਆ ਗਿਆ ਹੈਗਾ ਕਿ ਤੁਹਾਡੇ ਲਈ ਸਰਕਾਰ ਨੇ ਕਿੰਨਾ ਕੁਝ ਕੀਤਾ ਹੈਗਾ, ਤੁਸੀਂ ਉਹਨਾਂ ਦਾ ਜਿਹੜਾ ਫਾਇਦਾ ਉਠਾਉਣ ਦੇ ਲਈ ਵੱਧ ਤੋਂ ਵੱਧ ਜਿਹੜੇ ਉਹ ਬੱਚੇ ਹੈਗੇ ਆ ਜਿਹੜੇ ਅੱਜ ਇੱਥੇ ਨਹੀਂ ਆ ਸਕੇ, ਉਹਨਾਂ ਨਾਲ ਤਾਲਮੇਲ ਕਰਕੇ ਸਰਕਾਰ ਵੱਲੋਂ ਜਿਹੜੀ ਹੈਗੀ ਆ ਭੇਜਿਆ ਗਿਆ ਜਿਹੜਾ ਅਧਿਕਾਰੀ ਸੀਗਾ ਵਿਸ਼ਾਲ ਭਟਨਾਗਰ, ਉਹਨੇ ਡਿਟੇਲ ਦੇ ਵਿੱਚ ਦੱਸਿਆ ਹੈਗਾ ਵੀ ਸਰਕਾਰ ਕੋਲ ਬਹੁਤ ਕੁਝ ਹੈਗਾ, ਅੱਗੇ ਵਧਣ ਵਾਲਾ ਬੱਚਾ ਹੈਗਾ, ਉਹਦੀ ਸੋਚ ਚਾਹੀਦੀ ਹੈ, ਚੰਗੀ ਸੋਚ ਚਾਹੀਦੀ ਹੈਗੀ ਆ ਕਿ ਕੁਝ ਕਰਨਾ ਹੋਵੇ ਉਹਨੇ। ਤਾਂ ਉਹਦੇ ਲਈ ਜਿਹੜਾ ਹੈਗਾ ਵੱਖ-ਵੱਖ ਅਦਾਰਿਆਂ ਨੇ ਵੀ ਜਿਹੜਾ ਹੈਗਾ ਅਪੀਲ ਕੀਤੀ ਹੈਗੀ ਆ। ਤੇ ਇੱਕ ਜਿਹੜਾ ਸਾਡਾ ਸਾਥੀ ਹੈਗਾ ਤੇ ਮੇਲਾ ਸਿੰਘ ਕੁੱਡੀ ਕਲਾਂ ਹੈਗਾ, ਉਹਨੇ ਆਪਦਾ ਕਾਰੋਬਾਰ ਸ਼ੁਰੂ ਕੀਤਾ ਹੈਗਾ। ਉਹ ਹੁਣ 5000 ਸ਼ੁਰੂ ਕੀਤਾ ਸੀਗਾ, ਪਰ ਅੱਜ ਉਹ ਕਰੋੜਾਂ ਦੀ ਜਿਹੜੀ ਹੈਗੀ ਕਾਰਖਾਨਾ ਜਿਹੜਾ ਚਲਾ ਰਿਹਾ ਹੈਗਾ, ਜਿਹੜਾ ਚਾਰਾਂ ਦਾ ਮੁਰੱਬੀ ਹੈਗੇ ਉਹਨਾਂ ਦਾ। ਇਸ ਲਈ ਜਿਹੜਾ ਹੈਗਾ ਮੈਂ ਇਹ ਦੱਸਣਾ ਚਾਹੂੰ ਸਾਥੀਆਂ ਨੂੰ ਕਿ ਸਾਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਲਾਭ ਉਠਾਉਣਾ ਚਾਹੀਦਾ ਹੈਗਾ। ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਇਕੱਲੇ ਨੌਕਰੀਆਂ ਪਿੱਛੇ ਨਾ ਭੱਜਦੇ ਹੋਏ ਜਿਹੜੇ ਕਿੱਤੇ ਜੋੜਨ ਵਾਸਤੇ ਜਾਂ ਕਿੱਤਿਆਂ ਨੂੰ ਟ੍ਰੇਨਿੰਗ ਦਵਾ ਕੇ ਉਹਨਾਂ ਨੂੰ ਸਰਕਾਰ ਕੋਲੋਂ ਜੋ ਫੈਸਿਲਿਟੀ ਮਿਲਦੀ ਹੈ, ਲੋਨ ਮਿਲਦੀ ਹੈਗੀ ਆ, ਉਹ ਲੈ ਕੇ ਅੱਗੇ ਵਧਣਾ ਚਾਹੀਦਾ ਹੈ।
ਹਾਂਜੀ, ਇਸ ਸੈਮੀਨਾਰ ਦੇ ਵਿੱਚ ਰਾਜਸਥਾਨ ਤੋਂ ਵੀ ਕੁਝ ਆਗੂ ਸਾਹਿਬਾਨ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਧਾਲੀਵਾਲ।
ਹਾਂਜੀ ਸਰ ਜੀ, ਜਿਹੜਾ ਅੱਜ ਦਾ ਸਮਾਰੋਹ ਹੋਇਆ, ਪ੍ਰੋਗਰਾਮ ਹੋਇਆ ਰੁਜ਼ਗਾਰ ਪ੍ਰਤੀ, ਇਹਦੇ ਬਾਰੇ ਜਾਣਕਾਰੀ ਦਿਓ।
ਦੇਸ਼ ਦੇ ਅੰਦਰ ਜਿਹੜੀ ਬੇਰੁਜ਼ਗਾਰੀ ਦੀ ਸੰਖਿਆ ਵੱਧ ਰਹੀ ਹੈ, ਉਸ ਬੇਰੁਜ਼ਗਾਰੀ ਨੂੰ ਦੂਰ ਕਰਨ ਵਾਸਤੇ ਸਾਡੇ ਮਾਸਟਰ ਲక్ష్ਮਣਜੀਤ ਸਿੰਘ ਜੀ ਸਹੋਤਾ ਹੈ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਸਟੂਡੈਂਟ ਵਿੰਗ ਬਣਾਈ ਹੋਈ ਹੈ ਪੰਜਾਬ ਲੈਵਲ ਉੱਪਰ, ਉਹਨਾਂ ਨੇ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ। ਜਿਸ ਤਰੀਕੇ ਨਾਲ ਬੇਰੁਜ਼ਗਾਰੀ ਵੱਧ ਰਹੀ ਹੈ ਔਰ ਸਾਡੇ ਜ਼ਿਆਦਾਤਰ ਜਿਹੜੇ ਬੇਰੁਜ਼ਗਾਰ ਨੇ ਉਹ ਨੌਕਰੀਆਂ ਵੱਲ ਜ਼ਿਆਦਾ ਤਰਜੀਹ ਦਿੰਦੇ ਨੇ, ਔਰ ਜਦੋਂ ਕਿ ਹੁਣ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਚੱਲ ਰਹੀਆਂ ਨੇ, ਕਿਉਂਕਿ ਅਸੀਂ ਐਸਸੀ ਕੈਟੇਗਰੀ ਤੋਂ ਬਿਲੋਂਗ ਕਰਦੇ ਹਾਂ, ਔਰ ਜਿਹੜੀ ਕੇਂਦਰ ਸਰਕਾਰ ਹੈ ਜਾਂ ਵਰਤਮਾਨ ਦੀ ਸਟੇਟ ਗਵਰਨਮੈਂਟ ਹੈ, ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਹੈ ਇਹ ਨਿੱਜੀਕਰਨ ਦੇ ਮਾਧਿਅਮ ਨਾਲ ਸਾਡਾ ਰਾਖਵਾਂਕਰਨ ਖਤਮ ਕਰਨਾ ਚਾਹੁੰਦੇ ਨੇ। ਹੁਣ ਜਦੋਂ ਰਾਖਵਾਂਕਰਨ ਖਤਮ ਹੋ ਜਾਊਗਾ ਤਾਂ ਬੇਰੁਜ਼ਗਾਰੀ ਵਧੂਗੀ, ਔਰ ਬੇਰੁਜ਼ਗਾਰੀ ਜਦੋਂ ਵਧੂਗੀ ਤਾਂ ਇਹ ਮੈਂ ਲਕਸ਼ਮਣ ਸਿੰਘ ਜੀ ਸਹੋਤਾ ਨੂੰ ਵਧਾਈ ਦਿੰਦਾ ਕਿ ਇਸ ਬੇਰੁਜ਼ਗਾਰੀ ਨੂੰ ਦੂਜੇ ਤਰੀਕੇ ਨਾਲ ਕਿਵੇਂ ਦੂਰ ਕੀਤਾ ਜਾਵੇ, ਉਹਦੇ ਉੱਪਰ ਅੱਜ ਇਹਨਾਂ ਨੇ ਇੱਕ ਸੈਮੀਨਾਰ ਰੱਖਿਆ ਸੀਗਾ। ਔਰ ਉਹ ਸੈਮੀਨਾਰ ਦੇ ਉੱਪਰ ਇਸੇ ਗੱਲ 'ਤੇ ਅਸੀਂ ਸਟੂਡੈਂਟ ਨੂੰ ਆਗਾਹ ਕੀਤਾ ਕਿ ਤੁਸੀਂ ਸਰਕਾਰੀ ਨੌਕਰੀਆਂ ਦੇ ਪਾਸੇ ਧਿਆਨ ਨਾ ਦਿਓ, ਕਿਉਂਕਿ ਜਿਹੜੇ ਫੋਰਨਰ ਸਟੂਡੈਂਟਸ ਨੇ ਉਹਨਾਂ ਦੇ ਐਟੀਟਿਊਡ ਔਰ ਸਾਡੇ ਸਟੂਡੈਂਟਸ ਦੇ ਐਟੀਟਿਊਡ ਬਹੁਤ ਫਰਕ ਹੈ।
ਜੀ।
ਫੋਰਨ ਦਾ ਜਿਹੜੇ ਵਿਦੇਸ਼ੀ ਸਟੂਡੈਂਟਸ ਨੇ ਉਹ ਨੌਕਰ ਬਣਨ ਦੀ ਬਜਾਏ ਮਾਲਿਕ ਬਣਨਾ ਜ਼ਿਆਦਾ ਉਚਿਤ ਕਰਦੇ ਨੇ, ਔਰ ਸਾਡੇ ਇੱਥੇ ਕੀ ਹੈ, ਨੌਕਰੀਆਂ ਵਾਲੇ ਪਾਸੇ ਡੇਰਾ ਲਾਈ ਬੈਠੇ, ਹੋਰ ਪਾਸੇ ਉਹਨਾਂ ਦਾ ਧਿਆਨ ਨਹੀਂ ਗਾ। ਤਾਂ ਅੱਜ ਇਸ ਸੈਮੀਨਾਰ ਦੇ ਮਾਧਿਅਮ ਨਾਲ ਅਸੀਂ ਜਿਹੜੇ ਸਾਡੇ ਸਟੂਡੈਂਟਸ ਨੇ ਉਹਨਾਂ ਨੂੰ ਇਹੀ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਇਹ ਹੁਣ SC/ST hub ਹੈ, ਜਿਹੜੀ National SC -ST Hub, ਜਿਹੜੀ ਉਦਯੋਗ ਦੀ ਤਰਫ ਬੱਚਿਆਂ ਨੂੰ ਪ੍ਰੋਤਸਾਹਿਤ ਕਰਦੀ ਹੈ, ਵੀ ਇਹਦੇ ਨਾਲ ਜੁੜ ਕੇ ਤੁਸੀਂ ਉਦਯੋਗ ਦੀ ਤਰਫ ਬਿਜ਼ਨਸਮੈਨ ਬਣੋ, ਨੌਕਰ ਦੀ ਬਜਾਏ ਮਾਲਿਕ ਬਣਨ ਦੀ ਕੋਸ਼ਿਸ਼ ਕਰੋ। ਔਰ ਇਹਦੇ ਉੱਪਰ ਜਿਹੜਾ ਸੈਮੀਨਾਰ ਹੋਇਆ, ਕਾਫੀ ਪਾਸਿਆਂ ਤੋਂ ਵੀ ਬੁਲਾਰੇ ਆਏ ਔਰ ਬਹੁਤ ਹੀ ਅੱਛਾ ਇਹਦਾ ਜਿਹੜਾ ਰਿਜ਼ਲਟ ਆਇਆ, ਔਰ ਸਟੂਡੈਂਟਸ ਨੇ ਵੀ ਇਹਨੂੰ ਬੜਾ ਗੰਭੀਰਤਾ ਨਾਲ ਲਿਆ ਕਿ ਸਾਨੂੰ ਨੌਕਰੀਆਂ ਦੇ ਮਗਰ ਭੱਜਣ ਦੀ ਬਜਾਏ, ਕਿਉਂਕਿ 60 ਸਾਲ ਦੀ ਗੁਲਾਮੀ ਕਰਨ ਦੀ ਬਜਾਏ ਅਸੀਂ ਕਹਿੰਦੇ ਹਾਂ ਵੀ 60 ਦਿਨ ਅਗਰ ਮਿਹਨਤ ਕਰਕੇ ਬਿਜ਼ਨਸ ਕਰ ਲੈਣ ਤਾਂ ਨੌਕਰ ਬਣਨ ਦੀ ਬਜਾਏ ਮਾਲਿਕ ਬਣ ਸਕਦੇ ਨੇ। ਤਾਂ ਸਾਡਾ ਇਹ ਮੇਨ ਮਕਸਦ ਇਹ ਸੀ, ਨੌਕਰ ਨਾ ਬਣੋ, ਮਾਲਿਕ ਬਣੋ। ਇਸੇ ਵਿਸ਼ੇ ਦੇ ਉੱਪਰ ਸਾਡਾ ਚਰਚਾ ਹੋਈ ਔਰ ਮੈਂ ਸਰਦਾਰ ਲਕਸ਼ਮਣ ਸਿੰਘ ਜੀ ਸਹੋਤਾ ਨੂੰ ਜਿਹੜੇ ਇਹਨਾਂ ਦੇ ਪ੍ਰਯਾਸ ਨਾਲ ਇਹ ਪ੍ਰੋਗਰਾਮ ਹੋਇਆ, ਬਹੁਤ ਹੀ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਸਰਦਾਰਾਂ ਨੂੰ ਕਹਿ ਕੇ ਉਹਨਾਂ ਨੂੰ ਲੋਨ ਦਵਾਦਾ। ਜਿਹੜਾ ਕਿ ਨਿੱਕੇ ਜਿਹੇ ਘਰ 'ਚ ਰਹਿੰਦਾ ਸੀ, ਅੱਜ ਉੱਥੇ ਬਹੁਤ ਵੱਡਾ ਸ਼ੋਰੂਮ ਔਰ ਮੁੰਡਾ ਉਹ ਇੱਥੋਂ ਲੈ ਕੇ ਅੱਜ ਅੰਤਰਰਾਸ਼ਟਰੀ ਬਿਜ਼ਨਸ 'ਚ ਪਹੁੰਚ ਚੁੱਕਿਆ।
ਇੱਕ ਮੇਲਾ ਸਿੰਘ ਨਾਮ ਦਾ ਬੱਚਾ ਬੋਲਿਆ ਜੀ ਮੁੰਡਾ, ਉਹਦੇ ਬਾਰੇ।
ਹਾਂ, ਅਗਲਾ ਗੱਲ ਉਹ ਸਾਡਾ ਦੂਸਰੀ ਉਦਾਹਰਣ ਹੈ। ਮੇਲਾ ਸਿੰਘ ਦੇ ਬਾਰੇ ਮੈਂ ਕਹਾਂ ਕਿ ਮੇਲਾ ਸਿੰਘ ਨੂੰ ਮੈਂ ਕੋਈ ਬਾਹਲੀ ਸਪੋਰਟ ਕੀਤੀ ਹੈ? ਨਹੀਂ ਹੈ, ਮੈਂ ਤਾਂ ਬੱਗਾ ਸਿੰਘ ਨੂੰ ਕੀਤੀ ਹੈ ਜ਼ਿਆਦਾ ਸਪੋਰਟ, ਹੈ ਨਾ। ਜਾਂ ਅਸੀਂ ਸਟੂਡੈਂਟ ਜਿਹੜੇ ਡਾਕਟਰਸ ਤਿਆਰ ਕੀਤੇ ਨੇ, LLB ਕਰਾਈ ਹੈ, MCom ਕਰਾਈ ਹੈ, ਹੋਰ ਬਹੁਤ ਸਾਰੇ ਟੀਚਰਸ ਬਣਾਏ ਨੇ, ਹੈ ਨਾ। ਤਾਂ ਮੇਲਾ ਸਿੰਘ ਇੱਕ ਬਹੁਤ ਵੱਡੀ ਉਦਾਹਰਣ ਆ ਸਾਡੇ। ਉਹਨਾਂ ਨੇ ਸੈਲਫ ਹੀ ਇੰਨੀ ਮਤਲਬ ਐਫਰਟਸ ਕੀਤੀਆਂ ਨੇ ਔਰ ਸਰਸ ਮੇਲਿਆਂ 'ਚ ਜਾ ਜਾ ਕੇ ਇੱਕ ਇੱਕ ਮਤਲਬ ਤਿੰਨ ਤਿੰਨ ਦਿਨਾਂ 'ਚ 5-5 ਲੱਖ ਦੀ ਸੇਲ ਕੀਤੀ ਹੈ ਉਹਨਾਂ ਨੇ। ਜੇ ਤੁਸੀਂ ਉਹਨਾਂ ਦੇ ਘਰ ਜਾਓ, ਪਿਛਲੇ ਦਿਨੀ ਸਾਡੀ ਵੀਡੀਓ ਪਾਈ ਸੀ ਮੈਂ ਮੇਲਾ ਸਿੰਘ ਦੀ, ਅਚਾਰ ਨੇ ਬਣਾਏ ਸਰਦਾਰ, ਹੈ ਨਾ। ਸਾਡਾ ਚੈਨਲ ਆਈਪੀ ਲਛਮਣ ਸਹੋਤਾ, ਉਹਦੇ ਤੇ ਅਸੀਂ ਅਕਸਰ ਬੋਲਦੇ ਰਹਿੰਦੇ ਹਾਂ। ਤਾਂ ਮੇਲਾ ਸਿੰਘ ਦਾ ਇੱਕ ਲੈਜੈਂਡ ਪਰਸਨੈਲਿਟੀ ਆ। ਉਹਦੇ ਤਾਂ ਜੇ ਸਾਡੇ ਬੱਚੇ ਆਹ ਕੁਛ ਵੀ ਥੋੜ੍ਹਾ ਜਿਹਾ ਵੀ ਕੋਸ਼ਿਸ਼ ਕਰਨ ਔਰ ਉਹ ਬਹੁਤ ਕੁਛ ਲੈ ਸਕਦੇ ਆ। ਜਿਵੇਂ ਅੱਜ ਆਪਾਂ ਮੰਚ ਤੇ ਬੋਲਿਆ ਸੀ ਵੀ ਅਸੀਂ ਸਾਡਾ ਏਮ ਹੈ 1 ਲੱਖ ਰੁਪਈਆ ਅਸੀਂ ਹਰੇਕ ਵਿਦਿਆਰਥੀ ਨੂੰ ਕਹਿੰਦੇ ਆ, ਉਹ ਸਾਲ ਭਰ ਪਲੱਸ 2 ਤੋਂ ਬਾਅਦ ਆਪਣੇ ਸਟੱਡੀ ਵੀ ਕਰੇ ਤੇ 1 ਲੱਖ ਰੁਪਈਆ ਪੇਰੈਂਟਸ ਨੂੰ ਵੀ ਦੇਵੇ, ਚਾਹੇ ਉਹ ਲੜਕੀ ਹੈ ਚਾਹੇ ਲੜਕਾ, ਕਿਉਂਕਿ ਸਾਡੇ ਮਾਪਿਆਂ ਨੂੰ ਅੱਜ ਫਿਕਰ ਆ ਤੇ ਉਹਨਾਂ ਨੂੰ ਰਾਹ ਦਿਖਾਵਾਂਗੇ। ਤੇ ਮੇਲਾ ਸਿੰਘ ਨੇ ਬਹੁਤ ਪਹਿਲਾਂ ਵੀ ਕਿਹਾ ਵਾ ਵੀ ਮੇਰੇ ਤੋਂ ਸਰ ਮੈਂ ਕੀ ਹੈਲਪ ਕਰ ਸਕਦਾ, ਔਰ ਮੇਲਾ ਸਿੰਘ ਤੋਂ ਜਿੰਨਾ ਮਰਜ਼ੀ ਅਚਾਰ ਲੈ ਲਓ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਜਿਹੜੇ ਸੈਮੀਨਾਰ ਇਹਨਾਂ ਦੀ ਰੂਪਰੇਖਾ ਕਿਵੇਂ ਤਿਆਰ ਕੀਤੀ?
ਬਹੁਤ ਵਧੀਆ ਤਰੀਕੇ ਨਾਲ ਅਸੀਂ ਡਿਸਟ੍ਰਿਕਟ ਵਾਈਜ਼ ਜਾਵਾਂਗੇ ਔਰ ਅੱਗੇ ਹੋਰ ਮਤਲਬ ਇਹਨੂੰ ਸ਼ਾਰਪ ਕਰਾਂਗੇ। ਸਾਡੇ ਜਿਹੜੇ ਜਿਵੇਂ ਜਿਵੇਂ ਸੈਲਫ ਹੈਲਪ ਗਰੁੱਪ ਨੇ, ਉਹਨਾਂ ਦੇ ਪ੍ਰੋਡਕਟ ਵੀ ਸਾਹਮਣੇ ਲਿਆਵਾਂਗੇ।
ਅੱਛਾ, ਸੈਲਫ ਹੈਲਪ ਗਰੁੱਪ ਤੋਂ ਇਹ ਅਲੱਗ ਹੈ ਕਿ ਤੁਸੀਂ ਹੁਣ ਪਿੰਡਾਂ ਦੇ ਵਿੱਚ ਜਾਂ ਬਲਾਕ ਪੱਧਰ ਜਾਂ ਜ਼ਿਲ੍ਹਾ ਪ੍ਰੀਸ਼ਦ ਕਮੇਟੀਆਂ ਵਾਲੇ ਗੱਭਰੂ ਕਰੋਗੇ?
ਦੇਖੋ, ਜਿਹੜਾ ਸੈਲਫ ਹੈਲਪ ਗਰੁੱਪ ਆ ਉਹ ਵੀ ਗਵਰਨਮੈਂਟ ਦੀ ਸਹਾਇਤਾ ਨਾਲ ਚੱਲਦਾ। ਅਸੀਂ ਵੀ ਖੁਦ ਸਰਕਾਰੀ ਮੁਲਾਜ਼ਮ ਆ ਨਾ ਸਾਰੇ, ਮੇਰੇ ਨਾਲ ਟੀਚਰ ਬਲਜੀਤ ਸਿੰਘ ਖੜੇ ਨੇ, ਇੱਧਰ ਸਿੰਦਰਪਾਲ ਜੀ, ਸਾਰੇ ਅਸੀਂ ਗਵਰਨਮੈਂਟ ਮੁਲਾਜ਼ਮ ਆ। ਅਸੀਂ ਤਾਂ ਗਵਰਨਮੈਂਟ ਦੀਆਂ ਪਾਲਿਸੀਆਂ ਨੂੰ ਦੱਸਣਾ, ਲੋਕਾਂ ਤੱਕ ਅਵੇਅਰ ਕਰਨਾ, ਹਨਾ, ਇਹ ਸਾਡਾ ਕੰਮ ਆ। ਤੇ ਆਪਣੇ ਤੌਰ ਤੇ ਮਤਲਬ ਅਸੀਂ ਨਹੀਂ ਕਹਿ ਸਕਦੇ ਕਿ ਅਸੀਂ ਆਪ ਤਾਂ ਖੁਦ ਸਕਸ਼ਮ ਹੈ ਨਹੀਂ, ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਬੈਂਕ ਵੱਲ ਵਧ ਰਹੇ ਹਾਂ। ਬਰਨਾਲਾ ਡਿਸਟ੍ਰਿਕਟ ਦੇ ਸਾਡੇ ਜਿੰਨੇ ਵੀ EMPLOYEES ਆ, ਅਸੀਂ ਜਲਦੀ ਕੋਆਪਰੇਟਿਵ ਸੁਸਾਇਟੀ ਦਾ ਨਿਰਮਾਣ ਕਰਕੇ ਅਸੀਂ ਇੱਕ ਉਦਾਹਰਣ ਪੇਸ਼ ਕਰਨੀ ਚਾਹੁੰਦੇ ਹਾਂ ਪੰਜਾਬ 'ਚ ਆਪਣੀ।
ਹਾਂਜੀ, ਇਹ ਸਨ ਸਰਦਾਰ ਲਛਮਣ ਸਿੰਘ ਜੀ, ਜਿਨ੍ਹਾਂ ਨੇ ਕਿ ਤੁਹਾਨੂੰ ਲੋਨ ਬਾਰੇ ਜਾਣਕਾਰੀ ਦਿੱਤੀ ਹੈ ਜਿਹੜੇ ਸਾਡੇ ਬੇਰੁਜ਼ਗਾਰ ਬੱਚੇ ਨੇ। ਸੋ ਸਾਡੇ ਦਰਮਿਆਨ ਸ਼ਿੰਦਰਪਾਲ ਸਿੰਘ ਜੀ ਨੇ, ਜੋ ਕਿ ਐਜੂਕੇਸ਼ਨ ਬਾਰੇ ਬੜੀ ਨੌਲੇਜ ਰੱਖਦੇ ਨੇ, ਇਹਨਾਂ ਨੇ ਸਟੇਜ ਤੇ ਬੋਲਿਆ ਵੀ ਜਿਹੜੇ ਬੱਚੇ 10ਵੀਂ ਕਰ ਲੈਂਦੇ, ਪਲੱਸ 2 ਕਰ ਲੈਂਦੇ, ਨਾਨ ਮੈਡੀਕਲ, ਮੈਡੀਕਲ, ਜਾਂ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ, ਭਟਕ ਜਾਂਦੇ ਨੇ, ਉਹਨਾਂ ਪ੍ਰਤੀ ਇਹਨਾਂ ਨੇ ਸਟੇਜ ਤੇ ਕਾਫੀ ਵਧੀਆ ਬੋਲਿਆ ਸੀ। ਇਹਨਾਂ ਤੋਂ ਵੀ ਜਾਣਕਾਰੀ ਲੈਂਦੇ। ਹਾਂਜੀ ਸਰ ਜੀ, ਜਿਹੜੇ ਬੱਚੇ ਨਾਨ ਮੈਡੀਕਲ ਜਾਂ ਮੈਡੀਕਲ ਕਰ ਲੈਂਦੇ, ਕਈ ਵਾਰੀ ਉਹਨਾਂ ਦਾ ਨਾ ਪਰਿਵਾਰਕ ਰਿਲੇਸ਼ਨ ਨਹੀਂ ਹੁੰਦੇ ਗੇ ਤੇ ਉਹ ਆਪਣਾ ਭਟਕ ਜਾਂਦੇ ਨੇ ਰਸਤੇ, ਉਹਨਾਂ ਪ੍ਰਤੀ ਕੀ ਸਕੀਮਾਂ ਨੇ, ਕੀ ਜਾਣਕਾਰੀ ਦਿਓਗੇ?
ਜਿਹੜਾ ਨਾ ਆਮ ਕਰਕੇ ਗੱਲ ਫੈਲਾਈ ਜਾ ਰਹੀ ਹੈ ਵੀ ਡਾਕਟਰ ਬਣਨਾ ਬਹੁਤ ਔਖਾ ਕੰਮ ਹੈ, ਬਹੁਤ ਕੋਸਟਲੀ ਹੈ, ਬਹੁਤ ਪੈਸਾ ਲੱਗਦਾ ਹੈ।
ਜੀ
ਇਹ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਇੰਸਟੀਚਿਊਟ ਹੈਗੇ ਆ ਵੀ ਜਿਹੜੇ 5000 ਰੁਪਏ ਦੇ ਵਿੱਚ ਡਾਕਟਰ ਬਣਾਉਂਦੇ ਆ, ਗਵਰਨਮੈਂਟ ਆਫ ਇੰਡੀਆ ਦੇ ਇੰਸਟੀਚਿਊਟ। ਔਰ ਜੇ ਹੋਸਟਲ ਦੇ ਖਰਚੇ ਦੀ ਗੱਲ ਕਰੀਏ, ਹੋਸਟਲ 400-500 ਰੁਪਏ ਮਹੀਨੇ ਦਾ ਫੀਸ ਲੈਂਦੇ, ਜਿਵੇਂ ਕਿ ਫੋਰ ਐਗਜ਼ਾਮਪਲ ਏਮਜ਼ ਬਠਿੰਡਾ, ਉਹ 5000 ਪੂਰੇ ਕੋਰਸ ਦੀ ਫੀਸ ਹੈ ਤੇ 250-300 ਰੁਪਏ, 500 ਰੁਪਏ ਮਹੀਨੇ ਦਾ ਹੋਸਟਲ ਦਾ ਖਰਚਾ।
ਜੀ ਜੀ ਜੀ
ਜੇ ਮੈਂ ਜਿਹੜੇ ਯੂਨੀਵਰਸਿਟੀ ਸਰਵਿਸ ਕਰਦਾ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਬਠਿੰਡਾ, ਸਾਡੇ ਕਾਲਜ ਵੀ ਅਸੀਂ 4 ਲੱਖ ਦੀ ਡਿਗਰੀ ਹੁੰਦੀ ਹੈ ਉਹਦਾ ਬੀਟੈਕ ਦੀ, ਬਾਕੀ ਵੀ ਸਾਰੇ ਕੋਰਸ ਇੰਨੇ ਕੁ ਫੀਸ ਲਗਭਗ।
ਜੀ।
ਬਟ ਜੇ SC ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅਸੀਂ 3000 ਦੇ ਵਿੱਚ ਪੂਰੀ ਡਿਗਰੀ ਦੀ ਫੀਸ ਹੈ, 3000 'ਚ ਡਿਗਰੀ ਕਰਵਾਉਂਦੇ। ਇਹ ਤਾਂ ਬੱਚਿਆਂ ਦੀ ਆਪਣੀ ਹਿੰਮਤ ਹੈ ਵੀ ਉਹ ਸਰਕਾਰ ਦੀਆਂ ਬਹੁਤ ਸਾਰੀਆਂ ਪਾਲਿਸੀਆਂ ਹੈਗੀਆਂ ਨੇ, ਠੀਕ ਹੈ। ਇਹੀ।
ਜੀ, ਸਾਡੇ ਦਰਮਿਆਨ ਕੁਛ ਬੱਚੇ ਵਾਲੇ ਰਾਜਸਥਾਨ ਤੋਂ ਵੀ ਪਹੁੰਚੇ, ਉਹਨਾਂ ਨੇ ਵੀ ਹਿੱਸਾ ਲਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ, ਤੁਸੀਂ ਰਾਜਸਥਾਨ ਚੋਂ ਕਿਹੜੇ ਏਰੀਏ ਚੋਂ ਨਵੇਂ ਆਏ ਆ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਜਿਮੀ ਸ਼ੇਰਗਿੱਲ ਹੈ ਅਤੇ ਮੈਂ ਰਾਜਸਥਾਨ ਤੋਂ ਸ਼੍ਰੀ ਗੰਗਾ ਨਗਰ ਤੋਂ ਆਇਆ ਹਾਂ।
ਜੀ।
ਅਤੇ ਇਸ ਐਜੂਕੇਸ਼ਨ ਸੈਮੀਨਾਰ ਦੇ ਵਿੱਚ ਸਾਨੂੰ ਇਹ ਪਤਾ ਚੱਲਿਆ ਕਿ ਅਸੀਂ ਬਿਜ਼ਨਸ ਕਿਵੇਂ ਕਰਨਾ ਅਤੇ ਜਾਂ ਸਾਨੂੰ ਬਿਜ਼ਨਸ ਕਿਉਂ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾਤਰ ਜਾਂ ਆਪਾਂ ਸਕੂਲਾਂ ਦੇ ਵਿੱਚ ਵੀ ਲਈਏ ਜਾਂ ਘਰ ਦੇ ਵੀ ਆਪਾਂ ਨੂੰ ਇਹ ਸਿਖਾਉਂਦੇ ਆ ਕਿ ਸਾਨੂੰ ਸਰਕਾਰੀ ਨੌਕਰੀ ਸਭ ਸਭ ਤੋਂ ਬੈਸਟ ਹੈ। ਤੇ ਇੱਥੇ ਆ ਕੇ ਸਾਨੂੰ ਇਹ ਪਤਾ ਲੱਗਾ ਕਿ ਖੁਦ ਦਾ ਮਾਲਿਕ ਕਿਵੇਂ ਬਣਨਾ ਹੈ। ਤੇ ਬਹੁਤ ਵਧੀਆ ਲੱਗਾ ਇਸ ਸੈਮੀਨਾਰ 'ਤੇ, ਤੇ ਅਸੀਂ ਅੱਗੇ ਤੋਂ ਵੀ ਇਹ ਸੈਮੀਨਾਰ ਅਟੈਂਡ ਕਰਾਂਗੇ। Thank you.
ਅੱਛਾ, ਇਸ ਸੈਮੀਨਾਰ ਦੇ ਕੁਝ ਲੜਕੀਆਂ ਵੀ ਪਹੁੰਚੀਆਂ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਗੁੜੀਆ, ਕੀ ਨਾਮ ਹੈ ਜੀ?
ਮੇਰਾ ਨਾਮ ਸੰਗੀਤਾ ਰਾਣੀ ਹੈ।
ਕਿਹੜਾ ਪਿੰਡ ਹੈ ਜੀ?
ਤਪਾ।
ਅੱਛਾ, ਜਿਹੜਾ ਅੱਜ ਦਾ ਸੈਮੀਨਾਰ ਹੈ, ਕਿੱਦਾਂ ਮਹਿਸੂਸ ਹੋਇਆ, ਕਿੱਦਾਂ ਲੱਗਿਆ?
ਮੈਨੂੰ ਸੈਮੀਨਾਰ 'ਚ ਆ ਕੇ ਬਹੁਤ ਵਧੀਆ ਲੱਗਿਆ, ਸਾਡੀ ਨੌਲੇਜ 'ਚ ਬਹੁਤ ਜ਼ਿਆਦਾ ਵਾਧਾ ਹੋਇਆ ਤੇ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ।
ਹਾਂਜੀ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੀਰਜ ਕੁਮਾਰੀ ਹੈ, ਮੈਂ ਤਪਾ ਤੋਂ ਬਿਲੋਂਗ ਕਰਦੀ ਹਾਂ। ਅੱਜ ਦਾ ਸੈਮੀਨਾਰ ਸੀਗਾ ਮੇਰੀ ਜ਼ਿੰਦਗੀ ਦਾ ਸੱਚੀ ਬਹੁਤ ਸੋਹਣਾ ਹੀ ਸੈਮੀਨਾਰ ਰਿਹਾ ਹੈ। ਮੈਂ ਪਹਿਲੀ ਵਾਰ ਜੁਆਇਨ ਕੀਤਾ seminar as a student and ਇੱਥੇ ਆ ਕੇ ਮੇਰੀ ਨੌਲੇਜ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਮੈਂ ਇੱਕ ਗੱਲ ਸਿੱਖੀ ਹੈ ਕਿ ਪੜ੍ਹਨਾ ਅਤੇ ਸਿੱਖਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਮੈਂ ਹੁਣ ਤੱਕ ਪੜ੍ਹ ਰਹੀ ਸੀ, ਮੈਂ ਉਮੀਦ ਕਰਦੀ ਅੱਗੇ ਤੱਕ ਅੱਗੇ ਜਾ ਕੇ ਮੈਂ ਸਿੱਖਣ ਦੀ ਉਮੀਦ ਰੱਖਦੀ ਹਾਂ। ਧੰਨਵਾਦ।
ਅੱਛਾ, ਇੱਦਾਂ ਮਹਿਸੂਸ ਹੋ ਰਿਹਾ ਵੀ ਜਿਹੜਾ ਬਿਜ਼ਨਸ ਆ ਨੌਕਰੀ ਨਾਲੋਂ ਅੱਗੇ ਲੰਘ ਜਾਂਦਾ?
ਬਹੁਤ ਸਰ, ਬਹੁਤ। ਮੈਂ ਚਾਹੁੰਦੀ ਹਾਂ ਕਿ ਮੈਂ ਅੱਗੇ ਜਾ ਕੇ ਇਹੋ ਜਿਹੀ ਪਹਿਚਾਣ ਬਣਾਵਾਂ ਜੋ ਮੇਰੇ ਨਾਲ ਨਾਲ ਮੇਰੇ ਪਿੰਡ, ਮੇਰੀ ਸੰਸਥਾ, ਮੇਰੇ ਸਮਾਜ ਦੀ ਪਹਿਚਾਣ ਬਣੇ।
ਹਾਂਜੀ ਗੁੜੀਆ, ਕੀ ਨਾਮ ਹੈ ਜੀ?
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ।
ਹਾਂਜੀ।
ਮੈਂ ਰਾਜਸਥਾਨ ਤੋਂ ਬਿਲੋਂਗ ਕਰਦੀ ਹਾਂ।
ਹਾਂਜੀ, ਜਿਹੜਾ ਅੱਜ ਦਾ ਸੈਮੀਨਾਰ ਤੁਸੀਂ ਅਟੈਂਡ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਜਾਣ ਕੇ ਮੈਨੂੰ ਬਹੁਤ ਨੌਲੇਜ ਮਿਲਿਆ ਤੇ ਇਹਦੇ ਵਿੱਚ ਸਾਨੂੰ ਦੱਸਿਆ, ਪ੍ਰੇਰਿਤ ਕੀਤਾ ਗਿਆ, ਬਿਜ਼ਨਸ ਬਾਰੇ ਦੱਸਿਆ ਗਿਆ। ਬਿਜ਼ਨਸ ਨਾਲ ਗਰੀਬੀ ਸਾਡੀ ਦੂਰ ਹੁੰਦੀ ਆ ਤੇ ਸਾਡੇ ਸਮਾਜ ਨੂੰ ਮਤਲਬ ਅੱਗੇ ਵਧਾ ਸਕਦੇ ਹਾਂ।
ਜਿਹੜੀ ਨਿਊ ਜਨਰੇਸ਼ਨ ਹੈ, ਪੜ੍ਹੀ ਲਿਖੀ ਹੈ, ਉਹਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਵੀ ਨੌਕਰੀ ਵੱਲ ਜਾਣਾ ਚਾਹੀਦਾ ਜਾਂ ਫਿਰ ਬਿਜ਼ਨਸ ਵੱਲ?
ਮੈਂ ਤਾਂ ਬਿਜ਼ਨਸ ਵੱਲ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।